ਮੇਰਾ ਵੀਰਾ ਮੇਰੇ ਵੀਰ ਨੂੰ ਵਸਣਾ ਨਹੀਂ ਮਿਲਿਆ ਮੇਰਾ ਮੇਰੇ ਵੀਰ ਨੂੰ ਵਸਣਾ ਨਹੀਂ ਮਿਲਿਆ ਮੇਰਾ ਮੇਰੇ ਵੀਰ ਨੂੰ ਵਸਣਾ ਨਹੀਂ ਮਿਲਿਆ ਮੇਰਾ ਤਾਂ ਛੋਟਾ ਭਰਾ ਹੈ ਕੀ ਕਰ ਰਿਹਾ ਗੱਲ ਦਾ ਨਹੀਂ ਪਤਾ ਲੱਗਾ ਜੀ ਬਸ ਕਿਤੇ ਨਾ ਕੋਈ ਵੈਰ ਉਹ ਨਹੀਂ ਪਤਨ ਕੀ ਕਿਸੇ ਨੇ ਤੜਨਾ ਵੈਰ ਕਰ ਲਿਆ ਉਹ ਜਿਹੜਾ ਇੱਡਾ ਵੱਡਾ ਧੱਕਾ ਕਰਦਾ ਤਾਂ ਤੁਸੀਂ ਇਹ ਧਵਾਗੇ ਜਿਹਦਾ ਰੱਬ ਦਾ ਪਾਣਾ ਹੀ ਜਿਹਦਾ ਮੰਨਣਾ ਪੈਣਾ ਹੈ। ਇਹ ਰੋਟੀਆਂ ਦਾ ਪਤਾ ਨਹੀਂ ਲੱਗ ਕਿ ਇਹਨਾਂ ਨੇ ਗੁਰੂ ਮਿਲੀਆਂ। ਰੋਟੀਆਂ ਨੇ ਬਾਈ ਨੇ ਆਪਣੇ ਖੁਦ ਉਹਨਾਂ ਆਪ ਦੱਸੀ ਹੋਇਆ। ਕੋਈ ਸਮਝ ਬਾਈ ਨੇ ਪਰਚੇ ਦਰਚੇ ਹੋਇਆ। ਕਿਨੇ ਨੂੰ ਬੰਦੇ ਕੋ 3-4 ਬਾਈ ਨੇ ਮੇਰੇ ਕੋ 3-4 ਆਂ ਚਾਹਤੇ ਹੋਏ ਨੇ। ਕੋਈ ਕੁਛ ਨਹੀਂ ਕੀ ਕਰ ਰਹੀ। ਉਲਟ ਪ੍ਰਚਾਰ ਚੱਲ ਰਿਹਾ ਵਾਜੇ ਬਾਈਲੇ ਬੰਦੇ ਜਿੰਨੇ ਵੀ ਪਹੜੇ ਹੋਏ ਆਜੇ ਦੇ ਪਾਸੇ ਇਹ ਸਰਕਾਰ ਕੋ ਇਨਸਾਫ ਦੀ ਮੰਗ ਕਰਦੇ ਆ ਇਹ ਪੁੱਲੋ ਦਾ ਜੋ ਬੱਚਾ ਵਾ ਜੇ ਕਿਤੇ ਉਹਨੂੰ ਸਰਕਾਰੀ ਕੋ ਜੋਬ ਦੇ ਦਣਗੇ ਤੇ ਉਹਦੇ ਘਰ ਦਾ ਰੋਟੀ ਪਾਣੀ ਚੱਲਦਾ ਰਹੂਗਾ ਬੰਦਾ ਤੇ ਵਾਪਸ ਆਉਣਾ ਨਹੀਂ ਬਸ ਸਰਕਾਰ ਵੱਲ ਇਹ ਮੰਗ ਕਿ ਦੋਸਤਿਆਂ ਨੂੰ ਬਖਸ਼ਾ ਨਾ ਜਾਵੇ ਉਹਦੇ ਬੱਚੇ ਦਾ ਧਿਆਨ ਰੱਖੋ ਨਹੀਂ ਕੋਈ ਵਿਚਾਰ ਦਿੱਤਾ ਜਾਵੇ ਬੜੀ ਮਾੜੀ ਘਟਨਾ ਵਾਪਰੀ ਹੈ ਸਾਡਾ ਪੁੱਤ ਦਾ ਬੱਚਾ ਐਡਵੋਕੇਟ ਲਖਵਿੰਦਰ ਸਿੰਘ ਪਿਛਲੇ ਦਿਨੀ ਗਨਸ਼ੌਟ ਦਾ ਸ਼ਿਕਾਰ ਹੋਇਆ ਸੀਗਾ ਇੱਥੇ ਆ ਦੇਵੀ ਦਾਸਪੁਰਾਏ ਮੋੜ ਦੇ ਉੱਤੇ ਉਦੋਂ ਤੇ ਗੋਲੀਆਂ ਚੱਲੀਆਂ ਸੀਗੀਆਂ ਜ਼ਖਮੀ ਹਾਲਤ ਦੇ ਵਿੱਚ ਅਮਨਦੀਪ ਹਸਪੀਟਲ ਨੂੰ ਐਡਮਿਟ ਸੀਗਾ ਕਾਫੀ 8-10 ਦਿਨਾਂ ਨਾਲ ਆ ਚੱਲਿਆ ਬੜੀ ਆਸ ਸੀ ਕੀ ਪਰਿਵਾਰ ਨੂੰ ਕਿ ਠੀਕ ਹੋਏਗਾ ਪਰ ਪਰਮਾਤਮਾ ਨੂੰ ਜੋ ਮੰਜ਼ੂਰ ਸੀਗਾ ਨਹੀਂ ਠੀਕ ਹੋ ਪਾਇਆ ਅੱਜ ਸਵੇਰੇ ਮਾਰਨਿੰਗ 6 ਵਜੇ ਪ੍ਰਾਨ ਤੇ ਆ ਗਿਆ ਬੜਾ ਗਹਿਰੇ ਸਤਮੇ ਚਾ ਪਰਵਾਹ ਸਾਡਾ ਪੂਰਾ ਇਲਾਕਾ ਸਾਡਾ ਆਪ ਦਾ ਭਾਈ ਚਾਰਾ ਸੀਗਾ ਬੜੇ ਮਿਹਨਤੀ ਪਰਿਵਾਰ ਆ ਮੈਂ ਬੜੇ ਲੰਬੇ ਸਮੇਂ ਤੋਂ ਜਾਣਦਾ ਹਾਂ ਸਰਦਾਰ ਜਗੀਰ ਸਿੰਘ ਉਹਨਾਂ ਨੂੰ ਇਹਨਾਂ ਦੇ ਬੇਟਾ ਸੀਗਾ ਸੋ ਬੜੀ ਮਿਹਨਤ ਦੇ ਨਾਲ ਇਹਨਾਂ ਨੇ ਆਪਣਾ ਫਰਾਈ ਕੀਤੀ ਬੜੀ ਮਿਹਨਤ ਕਰਕੇ ਇੱਕ ਐਡਵੋਕੇਟ ਬੰਨਾ ਜਿੰਦਗੀ ਦੇ ਵਿੱਚ ਕੋਈ ਸੌਖਾ ਕੰਮ ਨਹੀਂ ਹੁੰਦਾ ਵੱਡਾ ਬ੍ਰਦਰ ਸਤਨਾਮ ਉਹ ਵੀ ਲੋ ਕਰਕੇ ਐਡੀ ਲੱਗਿਆ ਸੀਗਾ ਹੌਲੀ-ਹੌਲੀ ਆਸ ਵੱਜੀ ਸੀ ਕਿ ਘਰਾਂ ਦੇ ਵਿੱਚੋਂ ਗਰੀਬੀ ਖਤਮ ਹੋਵਗੀ ਕਿਤੇ ਚੰਗੇ ਪਾਸੇ ਲੱਗਣਗੇ ਪਰ ਪ੍ਰਮਾਤਮਾ ਨੂੰ ਕੁਝ ਹੋਰ ਮਨਜ਼ੂਰ ਸੀਗਾ ਅਜੋ ਪ੍ਰਾਂਤ ਧਿਆਨ ਗਿਆ ਸਾਨੂੰ ਬੜਾ ਦੁੱਖਾ ਜਿੱਥੋਂ ਤੱਕ ਸਬੰਧ ਦਾ ਸ਼ੂਟਰ ਦਾ ਅਸੀਂ ਕਾਫੀ ਉਹਨਾਂ ਦੇ ਨੇੜੇ ਆ ਐਸਐਸਪੀ ਸਾਹ ਸਰਵਰ ਮਹਿੰਦਰ ਸਿੰਘ ਜੀ ਮੌਕਾ ਖੜੇ ਨੇ ਔਰ ਚਾਰ ਬੰਦੇ ਅਸੀਂ ਜਿਹੜੇ ਅੱਜ ਦੇਚ ਅਰੈਸਟ ਕਰ ਲਿਆ 6 ਪਿਸਟਲ ਚੋਣਗਰ ਹੋ ਚੁੱਕੇ ਨੇ ਔਰ ਜਿਹੜਾ ਮੇਨ ਬੰਦਾ ਹੈ ਉਹਦੇ ਤੱਕ ਵੀ ਬਹੁਤ ਜਲਦ ਜਣਾ ਸਾਡੀ ਇਨਵੈਸਟੀਗੇਟਿੰਗ ਏਜੰਸੀ ਜਿਹੜੀ ਆ ਪੁਲਿਸ ਸਾਡੀ ਬਹੁਤ ਜਲਦੀ ਉਹਨੂੰ ਵੀ ਕੈਚ ਕਰਾਂਗੇ گرفتار ਕਰਾਂਗੇ ਤੇ ਕਾਨੂੰਨ ਦੇ ਅਨਸਾਰ ਬੰਦੀ ਕਾਰਵਾਈ ਜਿਹੜੀ ਆ ਉਹ ਕੋਈ ਪਿੱਛੇ ਨਹੀਂ ਹਟਾਂਗੇ ਇਨਸਾਫ ਪਰਵਾਹ ਨੂੰ ਜ਼ਰੂਰ ਮਿਲੇਗਾ ਸਰਕਾਰ ਨੂੰ ਕਨੇ ਨੌਕਰੀ ਸਰਕਾਰੀ ਦੀ ਕੀਤੀ ਜਾਵੇ ਜਿਸ ਤਰ੍ਹਾਂ ਦੇਖੋ ਇਹ ਜੋ ਨਿਜ਼ਮ ਹੈ ਕਹਿੰਦੇ ਜਿਸ ਤਰ੍ਹਾਂ ਉਹ ਆਪ ਵੀ ਇੱਕ ਆਰਗੇਨਾਈਜ਼ਡ ਸੈਕਟਰ ਦੇ ਵਿੱਚ ਸੀਗਾ ਐਡਵੋਕੇਟ ਸੀਗਾ ਡਿਸਟ੍ਰਿਕਟ ਕੋਰਟ ਅੰਮ੍ਰਿਤਸਰ ਦੇ ਵਿੱਚ ਰਜਿਸਟਰਡ ਸੀਗਾ ਕਾਫੀ ਪ੍ਰੈਕਟਿਸ ਦੇ ਵਿੱਚ ਮਾਹਰ ਹੋ ਚੁੱਕਾ ਸੀਗਾ ਸੋ ਜੋ ਵੀ ਸਹਾਇਤਾ ਦੀ ਗੰਦੂਗੀ ਉਹ ਜੋ ਵੀ ਨਜ਼ਮ ਹੁੰਦੇ ਉਹਨਾਂ ਦੇ ਅਨੁਸਾਰ ਜ਼ਰੂਰ ਕਰਾਂਗੇ ਸਾਡੇ ਹੱਲਕੀ ਤੋਂ 21 ਪਹਿਲਾਂ ਵੀ ਕਾਉਂਸਲਰ ਰਾਜਨੀਤੀ ਤੌਰ ਤੇ ਚੁਣਿਆ ਦੂਸਰਾ ਨਾਗੜਾ ਇਹ ਵੀ ਰਾਜਨੀਤੀ ਜਿਹੜੇ ਕਾਲਾ ਸਹੀ ਉਤਾਰ ਸੀ ਸ਼ਾਮਕਾ ਕੰਮ ਨੂੰ ਖਾ ਸੀ ਇਸ ਨੂੰ ਕਿਸ ਤਰ੍ਹਾਂ ਦੇਖੀਏ ਦੇਖੋ ਪਹਿਲਾਂ ਵੀ ਜੜੇ ਹੈ ਸੀ ਕਿ ਕਾਉਂਸਲਰ ਬਾਮਨ ਵਾਲੀ ਗੱਲ ਉਹਦੇ ਵਿੱਚ ਵੀ ਅਸੀਂ ਸਾਰੀ ਜਿਹੜੀ ਇਨਵੈਸਟੀਗੇਸ਼ਨ ਦੇ ਵਿੱਚ ਬਹੁਤ ਜਲਦ ਜਿਹੜੇ ਆ ਉਹ ਆ ਸ਼ੂਟਰ ਤਰਫਤਾਰ ਕੀਤੇ ਸਿਗੇ ਔਰ ਇਹਦੇ ਵਿੱਚ ਵੀ ਅਸੀਂ ਸਾਡੀ ਪੁਲਿਸ ਪੂਰੀ ਮਸ਼ਤੈਤੀ ਦੇ ਨਾਲ ਕੰਮ ਕਰ ਰਹੀ ਹੈ ਅਸੀਂ ਮਤਲਬ ਹਰ ਹਾਲਤ ਦੇ ਵਿੱਚ ਇਹਨਾਂ ਨੂੰ ਜੜਾ ਉਹ ਜੋ ਬੰਦੀ ਸਜ਼ਾ ਹੈ ਉਹ ਜ਼ਰੂਰ ਮਿਲੂਗੀ ਔਰ ਕੋਈ ਵੀ ਇਹੋ ਜਿਹਾ ਕਾਰਾ ਕਰਨ ਵਾਲਾ ਵਿਅਕਤੀ ਜਿਹੜਾ ਹੈ ਉਹ ਕਾਨੂੰਨ ਦੀ ਗ੍ਰਿਫਤ ਤੋਂ ਬਾਹਰ ਨਹੀਂ ਰਹਿ ਸਕਦਾ ਹਰ ਹਾਲਤ ਦੇ ਵਿੱਚ ਜਿਹੜੀ ਆ ਉਹ ਸਜ਼ਾ ਦਿੱਤੀ ਜਾਊਗੀ ਮੇਰੇ ਨਾਲ ਇਹ ਪਰਿਵਾਰ 2008 ਤੋਂ अवतार सिंह काला दी वाइफ काउंसलर चीफ 2015 ਚ ਕਾਲਾ ਜੀ ਕਾਉਂਸਲਰ ਬਣੇ ਬਹੁਤ ਮਿਹਨਤੀ ਪਰਿਵਾਰ ਹੈ ਸਤਨਾਮ ਸਿੰਘ ਆਪਣੀ ਪੜ੍ਹਾਈ ਕਰਕੇ ਬਹੁਤ ਵਧੀਆ ਹੁੰਦੇ ਤੇ ਗਿਆ ਐਡੀਆ ਲਗਾਇਆ ਇਹ ਬੇਟਾ ਲਖਵਿੰਦਰ ਬਹੁਤ ਸੁਚੇਤ ਜੇ ਢੰਗ ਨਾਲ ਆਪਣੀ ਵਕਾਲਤ ਨੂੰ ਚਲਾ ਰਿਹਾ ਸੀ ਕੁਦਰਤ ਦੀ ਇੱਕ ਆਈਏ ਕਹਨੇਰੀ ਹੋ ਸਾਰੇ ਪਰਿਵਾਰ ਦੀ ਸਾਰੇ ਸ਼ਹਿਰ ਦੀ ਮੈਂ ਕਹੂੰਗਾ ਉਹ ਸ਼ਾਂਤੀ ਨੋਡ ਆ ਕੇ ਲੈ ਗਏ ਬਹੁਤ ਮਾੜੀ ਘਟਨਾ ਪਰਵਾਰ ਨਾਲ ਸਾਰਾ ਸ਼ਹਿਰ ਮੰਤਰੀ ਸਾਹਿਬ ਸਾਰਾ ਸਮਾਜ ਸਾਰੀ ਬਾਹਰ ਆਪਣੇ ਅੰਮ੍ਰਿਤਸਰ ਬਾਹਰ ਖੜੀ ਹੈ ਹਰ ਤਰ੍ਹਾਂ ਨਾਲ ਅਸੀਂ ਇਹਨਾਂ ਦੇ ਨਾਲ ਸਹਿਯੋਗ ਕਰਾਂਗੇ ਪਰ ਲਖਵਿੰਦਰ ਸਿੰਘ ਦਾ ਜੋ ਘਾਟਾ ਉਹ ਕਦੇ ਪੂਰਾ ਨਹੀਂ ਹੋ ਸਕਦਾ ਕਿਸ ਤਰ੍ਹਾਂ ਦੇ ਹਾਲਾਤ ਦੇ ਜਨਾਲੇ ਦੇ ਹਾਲਾਤ ਦੇਖੋ ਪਹਿਲਾਂ ਵੀ ਆਪਣੇ ਡਿਸਟ੍ਰਿਕਟ ਬਾਹਰ ਦੇ ਪ੍ਰਧਾਨ ਸਾਹਿਬ ਨੇ ਤੁਹਾਨੂੰ ਦੱਸਿਆ ਕਿ ਸੈਂਟਰ ਦੇ ਅੰਦਰ ਪੰਜਾਬ ਦੀਆਂ ਏਜੰਸੀਆਂ ਜੇ ਮਿਲ ਕੇ ਕੰਮ ਕਰਨ ਤੇ ਜਿਹੜੇ ਵੀ ਲੋਕ ਇੱਥੇ ਉਹਨੂੰ ਕੋ ਕੰਮਕਾਰ ਕਰਦੇ ਨੇ ਕਿਸੇ ਨਾ ਕਿਸੇ ਤਰੀਕੇ ਜਾ ਕੇ ਬਾਹਰ ਬੈਠ ਜਾਂਦੇ ਉੱਥੋਂ ਹੀ ਸਾਰਾ ਸੰਚਾਲਨ ਚੱਲ ਰਿਹਾ ਹੈ। ਕਿ ਆਸ ਹੈ ਕਿ ਜੇ ਇਹੋ ਜਿਹਾ ਸਿਸਟਮ ਬਣ ਜਾਵੇ ਜਿਹਨੂੰ ਡਰ ਹੋਵੇ ਕਾਨੂੰਨ ਦਾ। ਪਰ بڑی ਤਰਾਸ਼ਦੀ ਆ ਕਿ ਸਰਕਾਰਾਂ ਦੇ ਇੰਨੀ ਕੋਸ਼ਿਸ਼ ਕਰਨ ਦੇ باوجود ਪੁਲਿਸ ਨੇ ਵੀ ਦੇਖੋ ਤੁਹਾਨੂੰ ਹੁਣੇ ਦੱਸਿਆ ਐਸਐਸਪੀ ਸਾਹਿਬ ਨੇ ਮੰਤਰੀ ਸਾਹਿਬ ਨੇ ਕਿ ਬਹੁਤ ਚਾਰ ਅਸੀਂ ਜਿਹੜੇ ਉਹ ਫੜਲੇ ਆ ਅੱਗੋਂ ਵੀ ਬਾਂ ਜਿਹੜੇ ਰਹਿੰਦੇ ਫੜ ਲੈਣੇ ਆ। ਹਾਲਾਤਾਂ ਤੁਹਾਨੂੰ ਸਭ ਜਾਣਦੇ ਜੇ ਪਰ ਸਾਨੂੰ ਜ਼ਰੂਰਤ ਆ ਵੀ ਆਪਣਾ ਧੀਰਜ ਆਪਣਾ ਸੰਜਮ ਨਾ ਗਵਾਈਏ ਸ਼ਹਿਰ ਦਾ ਮਾਹੌਲ ਸਮਾਜ ਦਾ ਮਾਹੌਲ ਸਹੀ ਬਣਾ ਕੇ ਰੱਖੀਏ ਜਿਵੇਂ ਕਿ ਮਾਨਯੋਗ ਮੰਤਰੀ ਸਾਹਿਬ ਨੇ ਤੁਹਾਨੂੰ ਦੱਸਿਆ ਇਸ ਕੇਸ 'ਚ ਅਸੀਂ ਚਾਰ ਸ਼ੂਟਰ ਫੜ ਲਏ ਇੱਕ ਅਸੀਂ ਪਹਿਲਾਂ ਫੜ ਲਿਆ ਸੀਗਾ ਅੰਮ੍ਰਿਤਸਰ ਤੋਂ ਤਿੰਨ ਸਾਡੀ ਟੀਮ ਦੇਰਾਦੂਨ ਤੋਂ ਫੜ ਕੇ ਲੈ ਕੇ ਆਈ ਹੈ ਉਹਨਾਂ ਦੇ ਪਾਸਿਓਂ ਸਾਡੇ ਕੋਲੋਂ ਛੇ ਪਿਸਟਲ ਹੁਣ ਤੱਕ ਰਿਕਵਰ ਕਰ ਲਏ ਅਸੀਂ ਜਿਹੜਾ ਇੱਕ ਬਚਿਆ ਹੈਗਾ ਜਿਹੜਾ ਮੇਨ ਇਹਨਾਂ ਦਾ ਕਰਤਾ ਤਰਤਾ ਹੈਗਾ ਉਹ ਤੁਸੀਂ ਬਹੁਤ ਨੇੜੇ ਹੋ ਮੈਂ ਰੀਜ਼ਨਸ ਤੁਹਾਨੂੰ ਪਤਾ ਕਿ ਉਹਦੇ ਕਰਕੇ ਡਿਸਕਲੋਜ਼ ਨਹੀਂ ਕਰ ਸਕਦਾ ਕਿ ਉਹ ਅਲਰਟ ਨਾ ਹੋ ਜੇ ਬਟ ਅਸੀਂ ਉਹਦੇ ਬਹੁਤ ਨੇੜੇ ਹਾਂ ਤੁਸੀਂ ਉਹਨੂੰ ਕਾਬੂ ਕਰਕੇ ਅਸੀਂ ਜਰੂਰ ਜਿਹੜੀ ਕਾਨੂੰਨੀ ਕਾਰਵਾਈ ਹੈ ਉਹਦੀ ਬਿਲਕੁਲ ਸਖਤ ਸਖਤ ਕਰਵਾਈ ਅਸੀਂ ਕਰਾਂਗੇ ਤੇ ਪਰਿਵਾਰ ਨੂੰ ਇਨਸਾਫ ਦਵਾਵਾਂਗੇ